ਫੇਰ ਆ ਚਾਰ ਸਾਲ ਨਕਲੀ ਇਨਕਲਾਬੀਆਂ ਨੇ ਝੂਠ ਦੇ ਬਦਲਾਵ ਨੇ ਜਿਵੇਂ ਪੰਜਾਬ ਦੇ ਨਾਲ ਪੰਜਾਬ ਦੇ ਹਰ ਵਰਗ ਦੇ ਨਾਲ ਧੱਕੀ ਮਾਰੀ ਆ ਹੁਣ ਪੰਜਾਬ ਦੇ ਹਰ ਵਰਗ ਨੂੰ ਪਨਾਵਾ ਪੰਜਾਬ ਦੇ ਨੌਜਵਾਨ ਨੇ ਪਨਾ ਮਲਾਜੋ ਨੇ ਕਿਸਾਨ ਨੇ ਮਜ਼ਦੂਰ ਨੇ ਵਪਾਰੀ ਨੇ ਹਰ ਵਰਗ ਨੂੰ ਇਹ ਲੱਗਦਾ ਹਰ ਵਰਗ ਆਸ ਰੱਖਦਾ ਹੈ ਜੇ ਸਾਡਾ ਕੁਝ ਕੋਈ ਸਵਾਰ ਸਕਦਾ ਤਾਂ ਅਕਾਲੀ ਦਲ ਸਵਾਰ ਸਕਦਾ ਅਕਾਲੀ ਦਲ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦੀ ਇਕਵਾਇ ਦੇ ਵਿੱਚ ਪੰਜਾਬ ਦੇ ਵਿੱਚ ਰਹੇ ਕਾਬਲੇ ਨੂੰ ਪੰਜਾਬ ਦੇ ਵਿੱਚ ਪਿੰਡ ਪਿੰਡ ਤੋਂ ਮੋੜ ਮੋੜ ਤੋਂ ਕੱਲ ਜਲਦੀਆਂ ਹੋ ਰਹੀਆਂ ਨੇ ਜੀ ਇਕਵਾਇ ਦੇ ਵਿੱਚ ਗੱਲਾਂ ਨੂੰ ਦੇਖਦੇ ਹੋਏ ਅੱਜ ਬਦਲਾਅ ਪਾਉਂਦਲੇ ਅੱਗੇ ਦਾ ਭਗਵਾਨ ਤਮਨ ਪੌਂਦਰਿਆ ਕਰਦਾ ਜੇ ਕੋਈ ਜਾ ਕੇ ਆ ਦਿੱਲੀ ਤੋਂ ਮੈਨੂੰ ਪਤਾ ਲੱਗਿਆ ਜਿਹੜੀਆਂ ਟੀਮਾਂ ਆਈਆਂ ਨੇ ਕਦੇ ਕਾਪੀ ਫਾਈਨਲ ਲੈ ਕੇ ਉਹ ਪੌਂਦਰ ਨੂੰ ਪੁੱਛਦਿਆਂ ਨੇ ਕਿ ਪੰਜਾਬ ਦੇ ਵਿੱਚ 4 ਸਾਲਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਲਈ ਕੀ ਕੀਤਾ ਕਹਿੰਦਾ ਸੁਖਵੀਰ ਬਾਦਲ ਕੋਈ ਸਵਾਲ ਪੁੱਛਣਾ ਉਹਨੂੰ ਇੱਕੋ ਜਵਾਬ ਹੈ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਜੀ ਪੰਜਾਬ 'ਚ ਕੋਈ 에ਰਪੋਰਟ ਕੋਈ ਕਾਲਜ ਕੋਈ ਸਕੂਲ ਕੋਈ ਹਸਪਤਾਲ ਕੋਈ ਨਮੀ ਸੜਕ ਬਣਾਈ ਆ ਜਵਾਬ ਆਉਂਦਾ ਕੰਦਰ ਸੁਖਬੀਰ ਬਾਦਲ ਹੋਰ ਕੋਈ ਦੂਜਾ ਜਵਾਬ ਨਹੀਂ ਆਉਂਦਾ ਉਹਦਾ ਕਾਰਨ ਇੱਕੋ ਆ ਕਿਉਂਕਿ ਚੱਪੇ ਚੱਪੇ ਤੇ ਬਣਿਆ ਹੋਇਆ ਸੜਕਾਂ ਏਅਰਪੋਰਟ ਹੱਗਦਾਰ ਸਕੂਲ ਕਾਲਜ ਆਜਾ ਹਾਲਾਤ ਐ ਨੇ ਦੇਖੋ ਸੋਚ ਦਾ ਫਰਕ ਕਿੰਨਾ ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਫਰਕ ਦੇਖੋ ਸੋਚਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਵਰਗੀ ਪ੍ਰਕਾਸ਼ ਸਿੰਘ ਬਾਦਲ ਜੀ ਸਮੁੱਚੀ ਸ਼੍ਰੋਮਣੀ ਕਾਲਦੀ ਦੀ ਲੀਡਰਸ਼ਿਪ ਵਿਕਾਸ ਕਿਹਨੂੰ ਕਹਿੰਦੇ ਸੀ ਉਹ ਵਿਕਾਸ ਕਹਿੰਦੇ ਸੀ ਵੱਡੇ ਵੱਡੇ ਬਿਜਲੀ ਦੇ ਥਰਮਲ ਪਲਾਂਟ ਲਾ ਕੇ ਕਹਿੰਦੇ ਸੀ ਕਿ ਪੰਜਾਬ ਦਾ ਵਿਕਾਸ ਕਰਿਆ ਤੇ ਆ ਆ ਇਹਨਾਂ ਦੇ ਆ ਝੂਠਾਂ ਆਂਦੇ ਵਿਕਾਸ ਨੂੰ ਸੁਣ ਲਓ ਪਤੰਗਰ ਟਰਾਂਸਫਰਮਰਾਂ ਦੇ ਰੀਵਲ ਕੱਟ ਗਏ ਉਹਨੂੰ ਵਿਕਾਸ ਕਹੀ ਜਾਂਦੇ ਨੇ ਇਹ ਲਾਭ ਦੇਖੋ ਕੋਈ ਸਮਾਜੀ ਅਕਾਲੀ ਦਲ ਕਾਲਜ ਬਣਾਉਂਦਾ ਸੀ ਯੂਨੀਵਰਸਿਟੀ ਬਣਾਉਂਦਾ ਸੀ ਸਕੂਲ ਬਣਾਉਂਦਾ ਸੀ ਤੇ ਪਵਤੰਦਰ ਟਾਇਲਟਾਂ ਦੇ ਵਿੱਚ ਲਾ ਕੇ ਬੱਲੇ ਨੂੰ ਵਿਕਾਸ ਕਹੀ ਜਾਂਦੇ ਨੇ ਸੋਚ ਦਾ ਫਰਕ ਦੇਖੋ ਸੋ ਇਸ ਨਹੀਂ ਚਾਹ ਡਿਵੈਲਪਮੈਂਟ ਚਾਹ ਲੋਕ ਭਲਾਈ ਸਕੀਮਾਂ ਨੇ ਕਿਸੇ ਵੀ ਲੈਵਲ ਤੇ ਇਹ ਝੂਠ ਦੇ ਇਨਕਲਾਬੀ ਆਪਣਾ ਮੁਕਾਬਲਾ ਨਹੀਂ ਕਰ ਸਕਦੇ ਅੱਜ ਭਗਵੰਤ ਜਦੋਂ ਹਰ ਮੁੱਦੇ ਤੇ ਫੈਲੂ ਚੁੱਕਿਆ ਨਾ ਪੰਜਾਬ ਦਾ ਨੌਜਵਾਨਾਂ ਦਾ ਸਵਾਰਿਆ ਨਾ ਚੁੱਕੇ ਸਨ ਨਾ ਨੌਕਰੀਆਂ ਆਜੋ ਹਰ ਤਰ੍ਹਾਂ ਦੇ ਧਾਰਮਿਕ ਮੁੱਦੇ ਨੂੰ ਲਾ ਕੇ ਚੱਕ ਕੇ ਅਕਾਲੀ ਦਮ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ ਮੈਂ ਇੱਕੋ ਗੱਲ ਕਹਿਣ ਲੱਗਿਆ ਅਖੀਰ ਦੇ ਵਿੱਚ ਕਿ ਭਵਤਮਨ ਸਿਆ ਤੂੰ ਅਜ ਕਾਲ ਤੱਕ ਸਾਹਿਬਾ ਨੂੰ ਗੁਆਂ ਕਰਕੇ ਸਵਾਲ ਜਵਾਬ ਕਰਨ ਦੀ ਹੈ ਅਲਾਨ ਕਰਦਾ ਤੇਰੀ ਔਕਾਤ ਨਹੀਂ ਤੇਰੀ ਇੰਨੀ ਉਕਾਤ ਨਹੀਂ ਕੋਤਮਨ ਸੇ ਕਿ ਤੁਸੀਂ ਕਾਲ ਤਖਤ ਸਾਮ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰੇ ਤੈਨੂੰ ਮੈਂ ਚੈਲੰਜ ਕਰਦਾ ਯੂਥ ਕਲਜ ਦਾ ਪ੍ਰਧਾਨ ਤੈਨੂੰ ਚੈਲੰਜ ਕਰਦਾ ਤੇਰੀ ਇੰਨੀ ਹਿੰਮਤ ਨਹੀਂ ਕਿ ਤੂੰ ਕਾਲ ਤਖਤ ਸਾਹਿਬ ਨੂੰ ਜਾ ਕੇ ਸਵਾਲ ਜਵਾਬ ਕਰੇ ਜੇ ਤੈ ਸਵਾਲ ਜਵਾਬ ਕਰਨੇ ਅਸੀਂ ਤੇਰੇ ਨਾਲ ਸਵਾਲ ਜਵਾਬ ਕਰਦੇ ਆ ਪੰਜਾਬ ਦੇ ਨੌਜਵਾਨ ਤੈਨੂੰ 15 ਦਿਨਾਂ ਦੇ 30 ਜਨਵਰੀ ਤੱਕ 30 ਜਨਵਰੀ ਤੱਕ ਤੂੰ ਬਲਾ ਕਾਮ ਤੇਰਾ ਥਾਂ ਤੇਰੀ ਕੈਮਰੇ ਤੇਰੇ ਪੁੱਤ ਤੇਰੀ ਪੌਤ ਤੇਰੀ ਕੱਲਾ ਆਉਂਗਾ ਕੱਲਾ ਆਉਂਗਾ ਤੂੰ ਪੰਜਾਬ ਦੇ ਨੌਜਵਾਨਾਂ ਦੇ ਰੋਜ਼ਗਾਰ ਤੇ ਬਹਿਸ ਕਰਨੀ ਡਿਵਲਪਮੈਂਟ ਤੇ ਬਹਿਸ ਕਰਨੀ ਲੋਕ ਪ੍ਰਾਈਸ ਕੀਮਾ ਤੇ ਬਹਿਸ ਕਰਨੀ ਜਿਹੜੇ ਮਰਜੀ ਮੁੱਦੇ ਤੇ ਬਹਿਸ ਕਰਨੀ ਜੇ 30 ਜਨਵਰੀ ਤੱਕ ਭਗਵਾਨਤਮਨ ਸਾਹਿਬ ਤੇਰੇ ਜਿ ਹਿੰਮਤ ਨਹੀਂ ਕਿ ਤੂੰ ਯੂਥ ਦੇ ਪ੍ਰਧਾਨ ਨੂੰ ਬੁਲਾ ਕੇ ਬਹਿਸ ਕਰ ਸਕੇ ਪੰਜਾਬ ਦੇ ਮੁੱਦੇ ਤੇ ਪੰਜਾਬ ਦੇ ਫਿਊਚਰ ਤੇ ਤਾਂ 30 ਦਿਨ ਮਰਿ ਤੋਂ ਬਾਅਦ ਮੈਂ ਤੇਰੇ ਘਰ ਆਉਂਗਾ ਫਿਰ ਉਹ ਟੱਕੀ ਨੂੰ ਮੈਂ ਤੇਰੇ ਘਰੇ ਆਉਂਗਾ ਪੰਜਾਬ ਦੇ ਮੁੱਦਿਆਂ ਨੂੰ ਦੇਖ ਕੇ ਪੰਜਾਬ ਦੇ ਨੌਜਵਾਨਾਂ ਨਾਲ ਹੋਏ ਹੋਏ ਤੋਕੇ ਨੂੰ ਲੈ ਕੇ ਪੰਜਾਬ ਦੀਆਂ ਬੀਬੀਆਂ ਨਾਲ ਹੋਏ ਹੋਏ ਤੋਕੇ ਨੂੰ ਲੈ ਕੇ ਪੰਜਾਬ ਦੇ ਭਵਿੱਖ ਨਾਲ ਹੋਏ ਹੋਏ ਤੋਕੇ ਨੂੰ ਲੈ ਕੇ ਸੋ ਇਹ ਨਹੀਂ ਮੈਂ ਇੱਕ ਜਕਾਰਾ ਲਾਉਣ ਲੱਗਿਆ ਦੱਬ ਕੇ ਜਕਾਰੇ ਵਿੱਚ ਦਸ ਸਾਥ ਦੇ ਕੇ ਜਕਾਰਾ ਬੁਲਾ ਕੇ ਭਗਵਾਨ ਜੀ ਤੁਹਾਨੂੰ ਦੱਸ ਦਿਓ ਕਿ ਲੱਤਾਂ ਦੇ ਜਾਨ ਪਰਲਾ ਹੁਣ ਪੰਜਾਬ ਦੇ ਨੌਜਵਾਨ ਚੱਪੇ ਚੱਪੇ ਤੇ ਤੇਰਾ ਬਹਿਸ ਕਰਨ ਲਈ ਤਿਆਰ ਖੜੇ ਨੇ